ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਅਭਿਆਸ 1.3। ਅਭਿਆਸ 1.3 ਦੇ ਜਿਹੜੇ ਪ੍ਰਸ਼ਨ ਨੇ, ਉਹਨਾਂ ਵਿੱਚ ਅਸੀਂ ਗੁਣਨਖੰਡ ਕਰਨਾ ਸਿੱਖਾਂਗੇ। 1.1 ਦਾ ਜਿਹੜਾ ਪਹਿਲਾ ਸਮ ਹੈ, 7/11 ਨੂੰ 5/4 ਦੇ ਨਾਲ ਗੁਣਾ ਕਰਨਾ ਹੈ। ਹੁਣ ਸਾਨੂੰ ਪਤਾ ਹੈ ਕਿ ਜਦੋਂ ਵੀ ਅਸੀਂ ਗੁਣਾ ਕਰਦੇ ਹਾਂ ਤੇ ਉਦੋਂ ਅੰਸ਼ ਨੇ ਅੰਸ਼ ਨਾਲ ਗੁਣਾ ਹੋ ਜਾਣਾ ਤੇ ਹਰ ਨੇ ਹਰ ਨਾਲ। ਤੇ ਫਿਰ ਸਾਡਾ ਜਵਾਬ ਕੀ ਆਏਗਾ? 7 5 ਨਾਲ ਗੁਣਾ ਹੋਏਗਾ, 7 5 35, 11 ਚੌਕ 44, 35/44 ਸਾਡਾ ਜਵਾਬ ਆ ਗਿਆ। ਦੂਸਰਾ ਸਮ ਹੈ ਸਾਡਾ 5/7 ਗੁਣਾ -3/4। ਸਭ ਤੋਂ ਪਹਿਲਾਂ ਆਪਾਂ ਬ੍ਰੈਕਟਸ ਨੂੰ ਓਪਨ ਕਰਦੇ ਹਾਂ। ਕਿਸੇ ਵੀ ਸਮ ਨੂੰ ਹੱਲ ਕਰਨ ਦੇ ਲਈ ਪਹਿਲਾਂ ਬ੍ਰੈਕਟ ਓਪਨ ਕਰੀਦੀ। ਇਹ ਸਾਡਾ ਆ ਗਿਆ 5/7 ਗੁਣਾ -3/4। ਗੁਣਾ ਸੇਮ ਉਸੇ ਤਰ੍ਹਾਂ ਹੋਏਗਾ, ਅੰਸ਼ ਅੰਸ਼ ਦੇ ਨਾਲ ਗੁਣਾ ਹੋ ਜਾਏਗਾ ਤੇ ਹਰ ਹਰ ਦੇ ਨਾਲ। 5 ਤੀਏ 15, ਨਿਸ਼ਾਨ ਮਾਈਨਸ ਦਾ, 7 ਚੌਕੇ 28, -15/28। ਨੈਕਸਟ ਆ ਗਿਆ 2/9 ਨੂੰ -5/11 ਦੇ ਨਾਲ। 5 ਦੂਣੀ 10, ਨਿਸ਼ਾਨ ਮਾਈਨਸ ਦਾ ਕਿਉਂਕਿ 5 ਦੇ ਨਾਲ ਮਾਈਨਸ ਦਾ ਨਿਸ਼ਾਨ ਹੈ। 9 11 99, -10/99। ਸਾਡਾ ਚੌਥਾ ਸਮ ਹੈ -3/5 ਗੁਣਾ 4/7। ਸੇਮ ਉਸੇ ਤਰ੍ਹਾਂ ਹੋਏਗਾ, ਅੰਸ਼ ਅੰਸ਼ ਨਾਲ ਗੁਣਾ ਹੋ ਜਾਏਗਾ ਤੇ ਹਰ ਹਰ ਦੇ ਨਾਲ। 4 ਤੀਏ 12, ਨਿਸ਼ਾਨ ਮਾਈਨਸ ਦਾ, 5 ਸੱਤੇ 35। ਅਗਲਾ ਸਮ ਹੈ -8/7 ਗੁਣਾ -14/5। ਪਹਿਲਾਂ ਸਾਰਿਆਂ ਦੀ ਬ੍ਰੈਕਟਸ ਓਪਨ ਕਰ ਲਓ, -8/7 ਗੁਣਾ -14/5। ਹੁਣ ਦੇਖੋ, 7 ਦੇ ਪਹਾੜੇ ਤੇ 14 ਕੱਟਿਆ ਜਾਏਗਾ। 7 ਏਕਮ 7, 7 ਦੂਣੀ 14। ਫਿਰ ਅਸੀਂ ਕੀ ਕਰਾਂਗੇ? 8 2 ਦੇ ਨਾਲ ਗੁਣਾ ਹੋਏਗਾ। -8 ਤੇ -2 ਗੁਣਾ ਹੋ ਕੇ ਮਾਈਨਸ ਮਾਈਨਸ ਪਲੱਸ ਹੋ ਜਾਂਦਾ ਹੈ। 8 ਦੂਣੀ 16, 1 5 5। ਆਨਸਰ ਆ ਗਿਆ ਸਾਡਾ 16/5। ਅੱਗੇ ਸਾਡਾ ਛੇਵਾਂ ਸਮ ਸੇਮ ਦੂਸਰੇ ਸਮਸ ਦੀ ਤਰ੍ਹਾਂ ਹੀ ਹੈ। -5/9 ਗੁਣਾ ਹੋਏਗਾ 36/5 ਦੇ ਨਾਲ। ਪਹਿਲਾਂ ਬ੍ਰੈਕਟਸ ਓਪਨ ਕਰ ਲਓ। ਬ੍ਰੈਕਟਸ ਓਪਨ ਹੋਣ ਤੋਂ ਬਾਅਦ ਚੈੱਕ ਕਰ ਲੈਣਾ ਕਿ ਕੱਟ ਹੋ ਰਿਹਾ। ਹੁਣ ਦੇਖੋ, 9 36 ਦੇ ਨਾਲ ਕੱਟ ਹੋ ਰਿਹਾ। 9 ਏਕਮ 9, 9 ਚੌਕੇ 36, 5 ਏਕਮ 5, 5 5 25। ਹਮੇਸ਼ਾ ਆਮਨੇ ਸਾਹਮਣੇ ਵਾਲੀ ਰਕਮ ਨਹੀਂ ਕੱਟ ਹੋਏਗੀ, ਅੰਸ਼ ਹਰ ਦੇ ਨਾਲ ਤੇ ਹਰ ਅੰਸ਼ ਦੇ ਨਾਲ ਹੀ ਕੱਟ ਹੋਏਗਾ। ਅੰਸ਼ ਨੂੰ ਅੰਸ਼ ਨਾਲ ਕੱਟ ਨਹੀਂ ਕਰ ਦੇਣਾ, ਹਰ ਨੂੰ ਹਰ ਨਾਲ ਨਹੀਂ ਕੱਟ ਕਰਨਾ। ਅਤੇ ਦੇਖੋ, 5 ਤੇ 25 ਅੰਸ਼ ਤੇ ਹਰ ਕੱਟ ਹੋ ਰਿਹਾ, 9 ਤੇ 36 ਅੰਸ਼ ਤੇ ਹਰ ਕੱਟ ਹੋ ਰਿਹਾ।
ਇਹ ਹਮੇਸ਼ਾ ਇਹ ਧਿਆਨ ਰੱਖਣਾ ਕਿ ਜਦੋਂ ਵੀ ਕੱਟ ਕਰਨਾ, ਉਦੋਂ ਅੰਸ਼ ਤੇ ਹਰ ਨੂੰ ਕੱਟ ਕਰਨਾ, ਅੰਸ਼ ਨੂੰ ਅੰਸ਼ ਨਾਲ ਤੇ ਹਰ ਨੂੰ ਹਰ ਨਾਲ ਨਹੀਂ ਕੱਟ ਕੀਤਾ ਜਾਏਗਾ। ਸਾਡਾ ਜਵਾਬ ਆ ਗਿਆ -4/5। 1 ਚੌਕੇ ਚੌਕੇ, 1 5 5। ਨੈਕਸਟ ਸਮ ਹੈ ਸਾਡਾ -8/25 ਗੁਣਾ -15/16। ਇਹ ਵੀ ਸੇਮ ਉਸੇ ਤਰ੍ਹਾਂ ਹੱਲ ਹੋਏਗਾ। ਪਹਿਲਾਂ ਬ੍ਰੈਕਟਸ ਖੋਲ੍ਹ ਲਓ। ਬ੍ਰੈਕਟ ਖੋਲ੍ਹਣ ਤੋਂ ਬਾਅਦ ਦੇਖੋ ਕੀ ਕੀ ਇਹ ਕੱਟੇ ਜਾ ਸਕਦੇ ਹਨ। ਇੱਥੇ ਆ ਜਾਏਗਾ 8 ਦੇ ਟੇਬਲ ਤੇ 16 ਕੱਟ ਹੋਏਗਾ। 8 ਏਕਮ 8, 8 ਦੂਣੀ 16। 5 ਦੇ ਟੇਬਲ ਤੇ 25 ਵੀ ਜਾ ਰਿਹਾ ਤੇ 15 ਵੀ ਜਾ ਰਿਹਾ। 5 5 25, 5 ਤੀਏ 15। ਇਹਨੂੰ ਆਪਾਂ ਸੋਲਵ ਕਰ ਲੈਣੇ। 8 ਏਕਮ 8, 8 ਦੂਣੀ 16, 5 ਤੀਏ 15, 5 5 25। ਹੁਣ ਕੀ ਹੋਏਗਾ ਸਾਡਾ? ਇਹ ਵੀ ਮਾਈਨਸ ਦਾ, ਇਹ ਵੀ ਮਾਈਨਸ ਦਾ ਤੇ ਪਲੱਸ ਹੋ ਜਾਏਗਾ। 3 ਏਕਮ 3, 5 ਦੂਣੀ 10। ਨੈਕਸਟ ਹੈ 8th ਸਮ, -6/11 ਗੁਣਾ -44/30। ਫਿਰ ਬ੍ਰੈਕਟਸ ਓਪਨ ਕਰਕੇ ਚੈੱਕ ਕਰਨਾ ਹੈ ਕਿ ਕੀ ਇਹ ਸੇਮ ਟੇਬਲ ਤੇ ਕੱਟ ਹੁੰਦੇ। 6 ਦੇ ਟੇਬਲ ਤੇ 30, 6 5 30। 11 ਦੇ ਟੇਬਲ ਤੇ 44, 11 ਚੌਕੇ 44। 4 ਏਕਮ 4, 1 5 5। ਮਾਈਨਸ ਮਾਈਨਸ ਪਲੱਸ ਹੋ ਗਿਆ, 4/5 ਸਾਡਾ ਜਵਾਬ ਆ ਗਿਆ। ਅਗਲਾ ਸਮ ਹੈ ਸਾਡਾ -16/15 ਗੁਣਾ 20/9 ਗੁਣਾ -3/4। ਸੰਖਿਆਵਾਂ ਜਿੰਨੀਆਂ ਮਰਜ਼ੀ ਹੋਣ, ਸੋਲਵ ਸੇਮ ਮੈਥਡ ਦੇ ਨਾਲ ਹੀ ਹੋਏਗਾ। ਹੁਣ ਦੇਖੋ, 5 ਦੇ ਟੇਬਲ ਤੇ 20 ਜਾ ਰਿਹਾ, 5 ਚੌਕੇ 20, 4 ਦੇ ਨਾਲ 4 ਕੱਟ ਹੋ ਜਾਏਗਾ, 4 ਏਕਮ 4, 4 ਏਕਮ 4, 3, 3 ਏਕਮ 3, 3 ਤੀਏ 9। ਬਸ ਧਿਆਨ ਰੱਖਣਾ ਹੈ ਕਿ ਵਿੱਚ ਨਿਸ਼ਾਨ ਗੁਣਾ ਦਾ ਹੋਵੇ ਤਾਂ ਅੰਸ਼ ਹਰ ਦੇ ਨਾਲ ਤੇ ਹਰ ਅੰਸ਼ ਦੇ ਨਾਲ ਕੱਟਿਆ ਜਾਏਗਾ। ਹੁਣ ਸਾਡਾ ਇੱਥੇ ਜਵਾਬ ਆ ਜਾਏਗਾ ਮਾਈਨਸ ਮਾਈਨਸ ਪਲੱਸ, ਇਹ ਪਲੱਸ ਹੀ ਹੈ, ਪਲੱਸ ਵਿੱਚ ਹੀ ਰਹਿ ਜਾਏਗਾ। 16 ਏਕਮ 16, 16 ਏਕਮ 16। ਤੇ ਦੂਸਰਾ 1 ਤੀਏ 30, 1 ਤੀਏ ਤੀਆ, 3 ਏਕਮ 3, 16/3 ਸਾਡਾ ਜਵਾਬ ਆ ਗਿਆ। ਅਗਲਾ ਸਮ ਸਾਡਾ 9/10 ਗੁਣਾ -15/27 ਗੁਣਾ 18/5। ਸੇਮ ਇਹਦੇ ਵਿੱਚ ਵੀ ਇੱਦਾਂ ਹੀ ਆ, ਆਪਾਂ ਚੈੱਕ ਕਰਾਂਗੇ। 5 ਏਕਮ 5, 5 ਤੀਏ 15, 18 ਤੇ 27 ਸੇਮ ਟੇਬਲ ਤੇ ਜਾਂਦੇ, 6 ਤੀਏ 18, 9 ਤੀਏ 27, 9 ਏਕਮ 9, 9 ਏਕਮ 9।
3 ਦੂਣੀ 6, 5 ਦੂਣੀ 10। ਜਦੋਂ ਤੱਕ ਕੱਟੀਆਂ ਜਾ ਸਕਦੀਆਂ ਉਦੋਂ ਤੱਕ ਕੱਟਣਾ, ਛੋਟੇ ਤੋਂ ਛੋਟਾ ਨੰਬਰ ਅਸੀਂ ਲਿਖਣਾ। 1 ਤੀਏ ਤੀਏ, 3 ਤੀਏ 9, plus minus minus, plus minus minus, minus ਦਾ 9, 5 ਏਕਮ 5, 5 ਏਕਮ 5, ਮਾਈਨਸ 9 ਵਟਾ 5 ਸਾਡਾ ਜਵਾਬ ਆ ਗਿਆ। ਅੱਗੇ ਆ ਗਿਆ ਜਾਂਚ ਕਰੋ x ਗੁਣਾ y ਬਰਾਬਰ y ਗੁਣਾ x ਹੈ ਜਾਂ ਨਹੀਂ। ਇਹ ਸੇਮ ਉਹੀ ਮੈਥਡ, ਸਾਨੂੰ ਦੋ ਸਮੀਕਰਨਾਂ ਦਿੱਤੀਆਂ ਹੋਈਆਂ, ਇੱਕ x ਗੁਣਾ y, ਇੱਕ y ਗੁਣਾ x, ਇੱਕ ਖੱਬੇ ਪਾਸੇ ਲਿਖ ਕੇ ਇੱਕ ਸੱਜੇ ਪਾਸੇ। X ਦੀ ਕੀਮਤ ਅਲੱਗ ਦਿੱਤੀ ਹੋਈ, y ਦੀ ਕੀਮਤ ਅਲੱਗ ਦਿੱਤੀ ਹੋਈ। X minus 5/7 ਹੈ, y 9/13 ਹੈ। ਹੁਣ ਅਸੀਂ ਖੱਬਾ ਪਾਸਾ ਬਰਾਬਰ ਸੱਜਾ ਪਾਸਾ ਕਰਕੇ ਇਹਨੂੰ ਸੋਲਵ ਕਰਾਂਗੇ। ਖੱਬੇ ਪਾਸੇ ਸਾਡੇ ਕੋਲ x ਗੁਣਾ y ਹੈ ਤੇ ਸੱਜੇ ਪਾਸੇ y ਗੁਣਾ x ਹੈ। X ਦੀ ਕੀਮਤ ਮਾਈਨਸ 5/7 ਤੇ y ਦੀ ਕੀਮਤ 9/13, ਦੋਵਾਂ ਨੂੰ ਗੁਣਾ ਕੀਤਾ। ਇੱਥੇ 9/13 ਗੁਣਾ ਮਾਈਨਸ 5/7, ਕਿਉਂਕਿ ਪਹਿਲਾਂ y ਦੀ ਕੀਮਤ ਲਿਖੀ ਫਿਰ x ਦੀ ਕੀਮਤ। 9 5 45, 13 7 91। ਸੇਮ ਇੱਥੇ ਵੀ 9 5 45, 13 7 91, ਮਾਈਨਸ 45/91, ਮਾਈਨਸ 45/91। ਮਤਲਬ ਸਾਡਾ ਖੱਬਾ ਪਾਸਾ ਜਿਹੜਾ ਉਹ ਸੱਜੇ ਪਾਸੇ ਦੇ ਬਰਾਬਰ ਆ। ਇਸੇ ਤਰ੍ਹਾਂ ਸਾਡਾ ਜਿਹੜਾ ਸੈਕਿੰਡ ਸਮ ਆ ਉਹਦੇ ਵਿੱਚ ਵੀ x ਤੇ y ਦੀਆਂ ਕੀਮਤਾਂ ਦਿੱਤੀਆਂ ਹੋਈਆਂ, x 3/10 ਤੇ y minus 5 ਵਟਾ 15/8। ਸੇਮ ਇਹਨੂੰ ਵੀ ਆਪਾਂ ਜਾਂਚ ਕਰ ਲੈਣਾ, ਖੱਬਾ ਪਾਸਾ ਸੱਜਾ ਪਾਸਾ ਕਰਕੇ, x ਗੁਣਾ y, y ਗੁਣਾ x। 3/10 minus 15/8, 10 ਦਾ 5 ਦੇ ਟੇਬਲ 'ਚ 10 ਵੀ ਕੱਟਿਆ ਜਾਂਦਾ ਤੇ 15 ਵੀ। 5 ਦੂਣੀ 10, 5 ਤੀਏ 15, ਇਹ ਆ ਗਿਆ ਮਾਈਨਸ 9/16। ਇੱਥੇ ਵੀ ਸੇਮ ਆ ਗਿਆ, 10 5 ਦੇ ਤੇ 15 ਵੀ 5 ਦੇ ਟੇਬਲ ਤੇ ਕੱਟਿਆ ਜਾਏਗਾ। 3 ਤੀਏ 9, 8 ਦੂਣੀ 16, ਮਾਈਨਸ 9/16, ਮਾਈਨਸ 9/16 ਤੇ ਦੋਨੋਂ ਸਾਈਡਾਂ ਬਰਾਬਰ ਆ ਗਈਆਂ। ਸੇਮ ਇਸੇ ਤਰ੍ਹਾਂ ਤੀਸਰਾ ਸਮ, x ਦੀ ਕੀਮਤ ਤੇ y ਦੀ ਕੀਮਤ ਦਿੱਤੀ ਹੋਈ ਹੈ, ਦੋਵਾਂ ਦੀ ਜਾਂਚ ਕਰਨੀ ਹੈ। X ਤੇ y ਦੀਆਂ ਕੀਮਤਾਂ ਭਰ ਲਈਆਂ ਤੇ ਹੁਣ 4 ਤੇ 8 ਨੂੰ ਕੱਟਿਆ, 4 ਏਕਮ 4, 4 ਦੂਣੀ 8, ਹੋਰ ਕੁਝ ਨਹੀਂ ਕੱਟਿਆ ਜਾ ਰਿਹਾ, ਮਾਈਨਸ ਮਾਈਨਸ ਪਲੱਸ ਹੋ ਗਿਆ, 7/18। ਸੇਮ ਇੱਥੇ ਵੀ 4 ਦੂਣੀ 8 ਤੇ ਮਾਈਨਸ ਮਾਈਨਸ ਪਲੱਸ ਹੋ ਗਿਆ, 7/9 ਦੂਣੀ 18 ਆ ਗਿਆ। ਖੱਬਾ ਪਾਸਾ ਸੱਜੇ ਪਾਸੇ ਦੇ ਬਰਾਬਰ ਆ। ਸਾਡਾ ਚੌਥਾ ਸਮ, ਚੌਥੇ ਸਮ ਵਿੱਚ ਵੀ ਸੇਮ x ਤੇ y ਦੀ ਕੀਮਤ ਦਿੱਤੀ ਹੋਈ ਹੈ। X ਸਾਡਾ 5 ਗੁਣਾ ਮਾਈਨਸ 9/10 ਹੈ ਤੇ y minus 9/10 ਗੁਣਾ 5। 5 ਤੇ 10 5 ਦੇ ਪਹਾੜੇ ਤੇ ਕੱਟੇ ਗਏ, 5 ਦੂਣੀ 10, 5 ਦੂਣੀ 10, 9 ਏਕਮ 9 ਵਟੇ ਵਿੱਚ 2।
-9 ਵਟਾ 2, -9 ਵਟਾ 2, ਖੱਬਾ ਪਾਸਾ ਸੱਜੇ ਪਾਸੇ ਦੇ ਬਰਾਬਰ ਹੈ। ਤੀਸਰਾ ਸਮ ਵੀ ਸੇਮ, ਇੱਥੇ ਤਿੰਨ ਰਕਮਾਂ ਦੇ ਦਿੱਤੀਆਂ, x ਗੁਣਾ y ਗੁਣਾ z ਬਰਾਬਰ x ਗੁਣਾ y ਗੁਣਾ z। X, y ਤੇ z ਦੀਆਂ ਕੀਮਤਾਂ ਦਿੱਤੀਆਂ ਹੋਈਆਂ, ਸੇਮ ਉਸੇ ਤਰ੍ਹਾਂ ਵੈਲਿਊਜ਼ ਭਰ ਕੇ ਆਪਾਂ ਉਹਨਾਂ ਨੂੰ ਹੱਲ ਕਰਾਂਗੇ। ਇਹਦੇ ਵਿੱਚ ਕੀ ਹੈ? ਪਹਿਲਾਂ ਬ੍ਰੈਕਟ ਹੱਲ ਹੋਏਗੀ। -7 ਵਟਾ 6 ਗੁਣਾ 12 ਵਟਾ 5 ਗੁਣਾ -2 ਵਟਾ 9। 9 ਤੇ 12 3 ਦੇ ਪਹਾੜੇ ਤੇ ਜਾਂਦੇ ਨੇ, 4 ਤੀਏ 12, 3 ਤੀਏ 9। -8 ਵਟਾ 15 ਹੋ ਗਿਆ। -7 ਵਟਾ 6 ਗੁਣਾ -8 ਵਟਾ 15। ਇੱਥੇ ਅਸੀਂ ਕੀਤਾ 6 ਦੂਣੀ 12 ਹੋ ਗਏ, 7 ਦੂਣੀ 14, 5 ਏਕਮ 5, -14 ਵਟਾ 5 ਗੁਣਾ -2 ਵਟਾ 9। ਇਹ ਆ ਗਿਆ ਸਾਡੇ ਕੋਲ 28 ਵਟਾ 45 ਬਰਾਬਰ 28 ਵਟਾ 45, ਖੱਬਾ ਪਾਸਾ ਬਰਾਬਰ ਸੱਜਾ ਪਾਸਾ। ਤੀਸਰੇ ਸਮ ਦਾ ਦੂਸਰਾ ਪਾਰਟ, x 1/2, y -5 ਵਟਾ 8 ਤੇ z ਦੀ ਕੀਮਤ -3 ਵਟਾ 5 ਹੈ। ਸੇਮ ਉਸੇ ਤਰ੍ਹਾਂ ਖੱਬਾ ਪਾਸਾ ਬਰਾਬਰ ਸੱਜਾ ਪਾਸਾ ਆਪਾਂ ਚੈੱਕ ਕਰਕੇ x ਗੁਣਾ y ਗੁਣਾ z, x ਗੁਣਾ y ਗੁਣਾ z, ਕੀਮਤਾਂ ਭਰ ਕੇ ਪਹਿਲਾਂ ਬ੍ਰੈਕਟਸ ਨੂੰ ਸੋਲਵ ਕਰਾਂਗੇ। 5 ਨਾਲ 5 ਕੱਟਿਆ ਗਿਆ, ਇੱਥੇ ਗੁਣਾ ਹੋ ਜਾਏਗਾ -5 ਵਟਾ 16, 8 ਦੂਣੀ 16, 1 ਵਟਾ 2 -3 ਵਟਾ 8 ਆ ਗਿਆ। ਹੁਣ ਇਹਨਾਂ ਨੂੰ ਗੁਣਾ ਹੋ ਜਾਏਗਾ -3 ਵਟਾ 16 ਤੇ 5 ਨਾਲ 5 ਕੱਟ ਹੋ ਗਏ, ਇੱਥੇ ਵੀ -3 ਵਟਾ 16। ਖੱਬਾ ਪਾਸਾ ਬਰਾਬਰ ਸੱਜਾ ਪਾਸਾ। ਅੱਗੇ ਸਾਡੇ ਕੋਲ ਤੀਸਰਾ ਤੇ ਚੌਥਾ ਸਮ ਹੈ, ਇਹਨੂੰ ਤੁਸੀਂ ਖੁਦ ਪ੍ਰੈਕਟਿਸ ਕਰੋ ਤੇ ਜੇ ਫਿਰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕਮੈਂਟਸ ਵਿੱਚ ਪੁੱਛੋ। ਅੱਗੇ ਸਾਡਾ ਆ ਗਿਆ ਚੌਥਾ ਸਮ, ਹੇਠ ਦਿੱਤਿਆਂ ਵਿੱਚੋਂ ਹਰੇਕ ਦਾ ਗੁਣਾਤਮਕ ਉਲਟ। ਹੁਣ ਆਪਾਂ ਗੁਣਾਤਮਕ ਉਲਟ ਪਿਛਲੀਆਂ ਐਕਸਰਸਾਈਜ਼ਸ ਵਿੱਚ ਵੀ ਕੀਤਾ ਹੈ। ਗੁਣਾਤਮਕ ਉਲਟ ਕੀ ਹੁੰਦਾ ਹੈ? ਕਿ ਉਹਦਾ ਉਲਟ ਕਰਮ ਹੀ ਕਰ ਦੇਣਾ। -2, -2 ਦਾ ਉਲਟ ਕੀ ਹੋ ਜਾਏਗਾ? -2 ਆ ਤੇ ਹਰ ਦੇ ਵਿੱਚ ਜਦੋਂ ਕੁਝ ਵੀ ਨਹੀਂ ਆ, ਉਦੋਂ ਤੁਹਾਨੂੰ ਦੱਸਿਆ ਗਿਆ ਉਹ 1 ਹੁੰਦਾ, ਉਹਦਾ ਉਲਟ ਕਰਮ ਕੀ ਹੋ ਜਾਏਗਾ? 1 ਵਟਾ 2, ਨਾਲ ਨਿਸ਼ਾਨ ਮਾਈਨਸ ਦਾ। -5 ਵਟਾ 8 ਦਾ ਉਲਟ ਕਰਮ ਕੀ ਹੋ ਜਾਏਗਾ? 8 ਵਟਾ 5, ਨਿਸ਼ਾਨ ਮਾਈਨਸ ਦਾ। ਗੁਣਾਤਮਕ ਉਲਟ ਕਿਹਦਾ ਕਰਨਾ ਸੀ? -7 ਵਟਾ 9 ਦਾ। ਮਾਈਨਸ ਦਾ ਮਾਈਨਸ ਆ ਗਿਆ, 7 ਵਟਾ 9 ਦਾ 9 ਵਟਾ 7, ਹਰ ਅੰਸ਼ ਵਿੱਚ ਤਬਦੀਲ ਹੋ ਜਾਏਗਾ ਤੇ ਅੰਸ਼ ਹਰ ਵਿੱਚ। -3 ਵਟਾ 4, ਇਹਦਾ ਹੋ ਜਾਏਗਾ ਸਾਡੇ ਕੋਲ -4 ਵਟਾ 3। 2 ਵਟਾ 7 ਗੁਣਾ -3 ਵਟਾ 5 15। ਪਹਿਲਾਂ ਇਹਨੂੰ ਚੈੱਕ ਕਰ ਲੈਣਾ, ਜੇ ਸਾਡਾ ਹੱਲ ਹੋ ਸਕਦਾ ਹੈ, ਕੱਟ ਹੋ ਸਕਦਾ ਹੈ ਤਾਂ ਕਰ ਦਾਂਗੇ। ਕੋਈ ਵੀ ਕਿਸੇ ਵੀ ਸੇਮ ਟੇਬਲ ਤੇ ਜਾਂਦਾ ਹੈ ਤਾਂ ਅਸੀਂ ਉਹਨੂੰ ਕੱਟ ਕਰ ਦਾਂਗੇ। ਇੱਥੇ ਸਾਡੇ ਕੋਲ ਕੀ ਆਏਗਾ? 3 ਦੇ ਪਹਾੜੇ ਤੇ 3 ਏਕਮ 3, 3 5 15, ਇਹ ਕੱਟਿਆ ਜਾ ਸਕਦਾ ਹੈ। ਇਹ ਸਾਡੇ ਕੋਲ ਆ ਗਿਆ -2/35। ਇਹਨੂੰ ਮੈਂ ਨੀਚੇ ਜਾ ਕੇ ਕੱਟਿਆ, ਤੁਸੀਂ ਇੱਥੇ ਹੀ ਕੱਟ ਲਓ ਤੇ ਛੋਟੇ ਟੇਬਲ ਦੇ ਨਾਲ ਈਜ਼ੀ ਹੋ ਜਾਂਦਾ। ਤੇ ਉਲਟ ਕਰਮ ਕੀ ਹੋ ਜਾਏਗਾ -2/35 ਦਾ? 35/2। ਅੱਗੇ ਸਾਡਾ ਸਮੇਂ -3/8 ਗੁਣਾ -12/9। 3 9 ਦੇ ਪਹਾੜੇ ਤੇ ਚਲਾ ਜਾਏਗਾ ਤੇ 8 ਤੇ 12 4 ਦੇ ਪਹਾੜੇ ਤੇ। 3 ਏਕਮ 3, 3 ਤੀਏ 9, 4 ਦੂਣੀ 8, 4 ਤੀਏ 12। ਫਿਰ ਇਹ ਵਾਲਾ 3 ਇਸ 3 ਨਾਲ ਕੱਟਿਆ ਜਾਏਗਾ। 3 ਏਕਮ 3, 3 ਏਕਮ 3। ਇੱਥੇ ਆ ਗਿਆ 1 ਏਕਮ 1, 2 ਏਕਮ 2। ਮਾਈਨਸ ਮਾਈਨਸ ਪਲੱਸ ਵਿੱਚ ਹੋ ਗਏ, ਇਹ ਆ ਗਏ 1/2। ਫਿਰ ਉਲਟ ਹੋਏਗਾ ਤਾਂ 2 ਉੱਪਰ ਚਲਾ ਜਾਏਗਾ, 1 ਨੀਚੇ, 2/1। ਹਰ ਵਿੱਚ 1 ਲਿਖੋ ਨਾ ਲਿਖੋ, ਆਨਸਰ ਸਾਡਾ ਆ ਗਿਆ ਉਲਟ ਕਰਮ ਵਿੱਚ 2। ਨੈਕਸਟ ਹੈ ਇਹਦਾ ਹੀ ਸੱਤਵਾਂ ਸਮ, -8 ਗੁਣਾ 5/6। -8, 8 ਤੇ 6 ਸੇਮ ਟੇਬਲ ਤੇ ਚਲੇ ਜਾਣਗੇ। ਕਿਹੜਾ ਟੇਬਲ ਹੈ? 2 ਦਾ। 2 ਤੀਏ 6, 4 ਦੂਣੀ 8, 4 ਤੇ 3 ਆ ਗਏ, 5 ਚੌਕੇ 20, 3। ਹੁਣ ਉਲਟ ਕਰਮ ਕਰਾਂਗੇ ਤਾਂ 3/20 ਹੋ ਜਾਏਗਾ, ਨਿਸ਼ਾਨ ਮਾਈਨਸ ਦਾ ਆ ਜਾਏਗਾ। ਸੇਮ 8th ਨੂੰ ਵੀ ਤੁਸੀਂ ਹੱਲ ਕਰੋ ਤੇ ਜੇ ਨਾ ਪਤਾ ਲੱਗੇ ਤੁਸੀਂ ਕਮੈਂਟਸ ਵਿੱਚ ਪੁੱਛ ਲੈਣਾ। ਫਿਫਥ ਹੈ ਜਾਂਚ ਕਰੋ। ਜਾਂਚ ਕਰੋ ਦੇ ਵਿੱਚ ਸੇਮ ਉਹੀ ਆ ਗਿਆ, x ਗੁਣਾ y ਜਮਾ z equals to x ਗੁਣਾ y ਜਮਾ x ਗੁਣਾ z। ਇਹਦੇ ਵਿੱਚ ਇਹ ਕੀ ਆ? ਜੋੜ ਉੱਪਰ ਵੰਡਣਕਾਰੀ ਦਾ ਗੁਣ ਲੱਗਾ। X y ਦੇ ਨਾਲ ਤਾਂ ਜਦੋਂ ਖੁੱਲੇਗਾ, ਬ੍ਰੈਕਟਸ ਓਪਨ ਕਰਾਂਗੇ, ਮਲਟੀਪਲਾਈ ਵਾਲੀਆਂ ਰਕਮਾਂ ਜਦੋਂ ਪਲੱਸ ਵਾਲੇ ਨੂੰ ਓਪਨ ਕਰਦੀ, x ਇਸ y ਨਾਲ ਵੀ ਗੁਣਾ ਹੋਏਗਾ, x z ਨਾਲ ਵੀ। ਹੁਣ xy ਜਮਾ xz ਆ ਜਾਏਗਾ। ਇਹਨੂੰ ਅਸੀਂ ਚੈੱਕ ਕਰਾਂਗੇ ਕਿ ਇਹ ਸਹੀ ਹੈ ਜਾਂ ਨਹੀਂ। X, y ਤੇ z ਦੀਆਂ ਕੀਮਤਾਂ ਦਿੱਤੀਆਂ ਹੋਈਆਂ। ਖੱਬਾ ਪਾਸਾ ਆਪਾਂ ਹੱਲ ਕਰਨਾ ਪਹਿਲਾਂ। X, y ਤੇ z ਦੀਆਂ ਕੀਮਤਾਂ ਲਿਖ ਕੇ ਪਹਿਲਾਂ ਇਹਨਾਂ ਦੋਨਾਂ ਨੂੰ ਐਡ ਕਰ ਲਓ। ਐਡ ਕਰਕੇ ਕੀ ਆਇਆ? ਲਘੁੱਤਮ ਵਿੱਚ 24 ਆ ਗਿਆ। 25 ਜਮਾ 240। 3/5 ਗੁਣਾ 265/24। 25 ਤੇ 240 ਨੂੰ ਜੋੜਿਆ ਤੇ ਸਾਡਾ 265 ਆ ਗਿਆ। 5 ਦੇ ਪਹਾੜੇ ਤੇ 265 ਕੱਟਿਆ ਜਾਏਗਾ, 53 5 265। 3 ਦੇ ਪਹਾੜੇ ਤੇ 24, 3 8 24। ਇਹ ਆ ਗਿਆ 53/8। ਹੁਣ ਅਸੀਂ ਸੱਜੇ ਪਾਸੇ ਨੂੰ ਹੱਲ ਕਰਦੇ ਹਾਂ। 3/5 ਗੁਣਾ 25/24 ਜਮਾ 3/5 ਗੁਣਾ 10।
5 ਨਾਲ 25 ਕੱਟਿਆ ਗਿਆ, 3 ਨਾਲ 24, 5 5 25, 8 ਤੀਏ 24, 3/5, 5 ਨਾਲ 10 ਕੱਟ ਹੋਏ, 5 ਦੂਣੀ 10, 5/8 ਜਮ੍ਹਾਂ 6/1। ਫਿਰ ਲਘੁੱਤਮ ਕੀਤਾ, 8 ਤੇ 1 ਦਾ ਲਘੁੱਤਮ 8 ਆ ਗਿਆ। 5, ਇਹਨੂੰ 8 ਬਣਾਉਣ ਲਈ 8 ਨਾਲ ਗੁਣਾ ਕਰਨੀ, 8 ਛੇ 48, 48 ਜਮ੍ਹਾਂ 5 53/8। ਇੱਥੇ ਸਾਡਾ ਖੱਬਾ ਪਾਸਾ ਵੀ 53/8 ਸੀ, ਸੱਜਾ ਪਾਸਾ ਵੀ 53 8 ਹੈ ਤੇ ਖੱਬਾ ਪਾਸਾ ਬਰਾਬਰ ਆ ਗਿਆ ਸਾਡਾ ਸੱਜਾ ਪਾਸਾ। ਸੈਕਿੰਡ ਤੇ ਥਰਡ ਸਮ ਤੁਸੀਂ ਖੁਦ ਟਰਾਈ ਕਰੋ। 6, ਪ੍ਰਸ਼ਨ ਨੰਬਰ 6, ਜਾਂਚ ਕਰੋ। X ਗੁਣਾ y minus z ਬਰਾਬਰ x ਗੁਣਾ y minus x ਗੁਣਾ z। ਇਹਦੇ ਵਿੱਚ ਵੀ ਸਾਨੂੰ x, y ਤੇ z ਦੀਆਂ ਕੀਮਤਾਂ ਦਿੱਤੀਆਂ ਹੋਈਆਂ ਹਨ। ਖੱਬਾ ਪਾਸਾ ਬਰਾਬਰ ਸੱਜਾ ਪਾਸਾ ਕਰਕੇ ਅਸੀਂ ਇਹਨੂੰ ਚੈੱਕ ਕਰ ਲਾਂਗੇ। X ਗੁਣਾ y minus z equals to x ਗੁਣਾ y minus x ਗੁਣਾ z। X ਦੀ ਕੀਮਤ -2/3 ਗੁਣਾ y ਦੀ ਕੀਮਤ 3/4 ਮਾਈਨਸ 6/7। ਇਹਨੂੰ ਹੱਲ ਕੀਤਾ ਸੀ ਲਘੁੱਤਮ ਕਰਕੇ, 7 ਚੌਕੇ 28, 7 ਤੀਏ 21, 6 ਚੌਕੇ 24, -2/3 ਗੁਣਾ -3/28, 3 ਨਾਲ 3 ਕੱਟ ਹੋ ਗਿਆ, 2 ਦੇ ਟੇਬਲ 'ਚ 28 ਗਿਆ 14। ਸੇਮ ਇੱਥੇ ਵੀ ਇੱਦਾਂ ਹੀ, 3 ਨਾਲ 3 ਕੱਟ ਹੋ ਗਿਆ, 2 ਦੂਣੀ 4, 1/2 ਆ ਗਿਆ, 3 ਦੂਣੀ 6 ਤੇ 2 ਦੂਣੀ 4, 7 ਇੱਕਮ 7 ਹੋ ਗਏ। -1/2 ਜਮ੍ਹਾਂ 4/7, ਲਘੁੱਤਮ ਕਰਕੇ ਆ ਗਿਆ ਸਾਡਾ 14, 7 ਇੱਕਮ 7, 4 ਦੂਣੀ 8। ਇੱਥੇ ਵੀ ਸਾਡਾ 1/14 ਬਰਾਬਰ 1/14 ਆ ਗਿਆ ਤੇ ਖੱਬਾ ਪਾਸਾ ਬਰਾਬਰ ਸੱਜਾ ਪਾਸਾ ਹੋ ਗਿਆ। ਨੈਕਸਟ ਸੈਕਿੰਡ ਤੇ ਥਰਡ ਸਮ ਦਿੱਤੇ ਹੋਏ ਆ, ਇਹਨਾਂ ਨੂੰ ਤੁਸੀਂ ਖੁਦ ਟਰਾਈ ਕਰੋਗੇ। ਅਗਲਾ ਸਾਡਾ ਆ ਗਿਆ ਸਵਾਲ ਨੰਬਰ 7, ਹੇਠਾਂ ਲਿਖੇ ਕਥਨਾਂ ਲਈ ਪਰਿਮੇय ਸੰਖਿਆਵਾਂ ਦੇ ਗੁਣਾਂ ਦੇ ਗੁਣ ਦਾ ਨਾਮ ਲਿਖੋ। ਕਹਿੰਦੇ ਕਿ ਪਰਿਮੇय ਸੰਖਿਆਵਾਂ ਦਿੱਤੀਆਂ ਹੋਈਆਂ, ਉਹਨਾਂ ਵਿੱਚ ਕਿਹੜੇ ਗੁਣਾਂ ਦੇ ਗੁਣ ਦੀ ਵਰਤੋਂ ਕੀਤੀ ਗਈ ਹੈ, ਉਹਦਾ ਨਾਮ ਦੱਸਣਾ। -2/5 ਗੁਣਾ 3/4 ਬਰਾਬਰ 3/4 ਗੁਣਾ -2/5। ਇਹ ਤੁਹਾਨੂੰ ਸਮਝ ਆ ਰਿਹਾ ਹੋਵੇਗਾ ਕਿ ਜਿਹੜਾ ਪਹਿਲੀ ਸੰਖਿਆ ਏ ਉਹ ਇੱਥੇ ਦੂਸਰੇ ਨੰਬਰ 'ਤੇ ਆ ਗਈ ਅਤੇ ਦੂਸਰੀ ਸੰਖਿਆ ਜਿਹੜੀ ਹੈ ਉਹ ਪਹਿਲੇ ਨੰਬਰ 'ਤੇ ਆ ਗਈ। ਅਤੇ ਕੀ ਹੋਇਆ? ਇਹਦਾ ਕ੍ਰਮ ਵਟਾਂਦਰਾ ਹੋਇਆ, ਸਥਾਨਾਂ ਦਾ ਵਟਾਂਦਰਾ ਹੋਇਆ ਅਤੇ ਕਿਹੜਾ ਗੁਣ ਅਪਲਾਈ ਹੋ ਗਿਆ? ਕ੍ਰਮ ਵਟਾਂਦਰਾ ਗੁਣ।
ਦੂਸਰਾ ਹੈ -3/8 ਗੁਣਾ 1 ਬਰਾਬਰ -3/8 ਇਕੁਅਲਸ ਟੂ 1 ਮਲਟੀਪਲਾਈ -3/8। ਇਹਦੇ ਵਿੱਚ ਕੀ ਹੈ ਕਿ ਇਹਦੀ ਕੀਮਤ ਇਹ ਹੈ ਤੇ ਇਹਦੀ ਵੀ ਕੀਮਤ ਇਹ ਹੈ। ਇੱਥੇ ਕੀ ਹੋਏਗਾ? ਤਤਸਮਕ ਦੀ ਹੋਂਦ। ਤਤਸਮਕ ਦੀ ਹੋਂਦ ਕੀ ਹੈ? ਆਇਡੈਂਟੀਟੀ ਉਹਦੀ ਸੇਮ ਹੀ ਹੈ, ਉਹਦਾ ਜਿਹੜਾ ਮੁੱਲ ਹੈ ਉਹ ਸੇਮ ਹੀ ਆਏਗਾ, ਚਾਹੇ ਉਹਨੂੰ ਇੱਧਰੋਂ ਗੁਣਾ ਕਰ ਲਓ, ਚਾਹੇ ਉੱਧਰੋਂ ਗੁਣਾ ਕਰ ਲਓ, ਜਿਹੜਾ ਵਿੱਚ ਮੁੱਲ ਦਿੱਤਾ ਹੋਇਆ ਉਹ ਬਰਾਬਰ ਹੈ। ਨੈਕਸਟ ਆ ਗਿਆ 5 ਗੁਣਾ 8 ਗੁਣਾ 3/4 ਜਮ੍ਹਾਂ 2/3 ਬਰਾਬਰ 5 ਗੁਣਾ 8 ਗੁਣਾ 3/4 ਜਮ੍ਹਾਂ 5/8 ਗੁਣਾ 2/3। ਇੱਥੇ ਸੇਮ ਉਹੀ ਵਾਲਾ ਫਾਰਮੂਲਾ ਅਪਲਾਈ ਹੋ ਰਿਹਾ ਹੈ ਜਿਹੜਾ ਆਪਾਂ ਥੋੜ੍ਹਾ ਟਾਈਮ ਪਹਿਲਾਂ ਜੋੜ ਉੱਪਰ ਵੰਡਕਾਰੀ ਕੀਤਾ ਸੀ, y ਜਮ੍ਹਾਂ z। ਇੱਥੇ ਕੀ ਹੈ? X 5/8 ਆ, ਇਹ x ਹੋ ਗਿਆ ਤੇ y 3/4 ਆ, ਇਹ y ਹੋ ਗਿਆ, ਜਮ੍ਹਾਂ 5/8 ਕੀ ਹੈ? X ਤੇ ਇਹ ਹੋ ਗਿਆ z। ਇਹ ਕਿਹੜਾ ਗੁਣ ਬਣ ਗਿਆ? ਜੋੜ ਉੱਪਰ ਵੰਡਕਾਰੀ। ਇੱਥੇ ਆ ਗਿਆ -2/7 ਗੁਣਾ 5/4 ਗੁਣਾ 7/10, x ਗੁਣਾ y ਗੁਣਾ z ਤੇ x ਗੁਣਾ y ਗੁਣਾ z। ਇਹ ਕਿਹੜਾ ਹੋ ਗਿਆ? ਸਹਿਚਾਰਤਾ ਦਾ, ਕਿ ਪਹਿਲਾਂ xy ਨੂੰ z ਨਾਲ ਕਰ ਦਿੱਤਾ, ਫਿਰ x ਨੂੰ yz ਨਾਲ ਕੀਤਾ ਹੈ। ਇੱਥੇ ਸੇਮ ਜਿਵੇਂ ਜੋੜ ਵਾਲਾ ਸੀ ਉਵੇਂ ਇੱਥੇ ਘਟਾ ਵਾਲਾ ਵਰਤਿਆ, x ਗੁਣਾ y minus x ਗੁਣਾ z, x ਗੁਣਾ y minus z। ਇਹ ਆ ਗਿਆ ਆਪਣੇ ਕੋਲ ਘਟਾ ਉੱਪਰ ਵੰਡਕਾਰੀ। ਅੱਗੇ ਦਿੱਤੇ ਗਏ ਆ ਸਾਨੂੰ ਬਹੁ ਵਿਕਲਪੀ ਪ੍ਰਸ਼ਨ। ਬਹੁ ਵਿਕਲਪੀ ਪ੍ਰਸ਼ਨ, ਬਹੁ ਵਿਕਲਪੀ ਪ੍ਰਸ਼ਨ ਕੀ ਹੁੰਦਾ? ਆਪਸ਼ਨਸ ਦਿੱਤੀਆਂ ਹੁੰਦੀਆਂ, ਉਹਨਾਂ ਵਿੱਚੋਂ ਅਸੀਂ ਸਹੀ ਜਵਾਬ ਚੁਣਨਾ ਹੁੰਦਾ ਹੈ। ਪਰਿਮੇय ਸੰਖਿਆਵਾਂ x, y ਤੇ z ਦੇ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਸਹੀ ਨਹੀਂ ਹੈ? ਵਿੱਚੋਂ ਮਤਲਬ ਤਿੰਨ ਸਹੀ ਹਨ, ਕੋਈ ਇੱਕ ਗਲਤ ਹੈ। ਹੁਣ ਸਾਡੇ ਕੋਲ x ਗੁਣਾ y, y ਗੁਣਾ x ਸਹਿਚਾਰਤਾ ਦਾ ਗੁਣ ਹੈ, ਇਹ ਵੀ ਸਹੀ ਹੈ। X ਗੁਣਾ y minus z, x ਗੁਣਾ y minus x ਗੁਣਾ z, ਇਹ ਕਿਹੜਾ ਹੋ ਗਿਆ? ਘਟਾ ਉੱਪਰ ਵੰਡਕਾਰੀ। X minus y equals to x y minus x, ਇਹ ਸਹੀ ਨਹੀਂ ਹੈ। X ਗੁਣਾ y ਗੁਣਾ z equals to x ਗੁਣਾ y ਗੁਣਾ z, ਇਹ ਵੀ ਸਾਡਾ ਸਹੀ ਹੈ। ਮਤਲਬ ਇਹਦੇ ਵਿੱਚ ਸੀ ਜਿਹੜਾ ਹੈ ਉਹ ਵਿਕਲਪ ਸਹੀ ਨਹੀਂ ਹੈ। ਦੂਸਰੇ ਸਮ ਵਿੱਚ ਆ ਜਾਂਦੇ ਹਾਂ।
ਜੇ -5/8 ਗੁਣਾ 4/7 ਬਰਾਬਰ 4/7 ਗੁਣਾ -5/8 ਹੈ, ਤਾਂ ਇਸ ਕਥਨ ਵਿੱਚ ਕਿਹੜਾ ਗੁਣ ਵਰਤਿਆ ਜਾਵੇਗਾ? ਸਿੰਪਲ ਹੀ ਹੈ ਕਿ ਇਹਨਾਂ ਵਿੱਚ ਕ੍ਰਮ ਦਾ ਵਟਾਂਦਰਾ ਹੋ ਰਿਹਾ ਹੈ, ਹੋ ਗੁਣਾ ਹੀ ਰਹੀ ਹੈ, ਪਰ ਕ੍ਰਮ ਇੱਕ ਦੂਸਰੇ ਦੀ ਜਗ੍ਹਾ ਤੇ ਜਾ ਰਹੀ ਹੈ। ਤੇ ਇਹ ਜਿਹੜਾ ਆਨਸਰ ਆਏਗਾ ਸਾਡਾ ਬੀ, ਕ੍ਰਮ ਵਟਾਂਦਰਾ ਗੁਣ। ਤੀਸਰੇ ਵਿੱਚ ਹੈ, ਪਰਿਮੇय ਸੰਖਿਆਵਾਂ A ਦਾ ਗੁਣਾਤਮਕ ਤਤਸਮ ਕੀ ਹੋਏਗਾ? ਜਿਹੜੀ ਪਰਿਮੇय ਸੰਖਿਆ A ਹੈ, ਉਹਦਾ ਗੁਣਾਤਮਕ ਤਤਸਮ ਕੀ ਹੋਏਗਾ? ਗੁਣਾਤਮਕ ਤਤਸਮ ਕੀ ਹੋਏਗਾ? A ਦੇ ਵਿੱਚ 0 ਆਏਗਾ ਤਾਂ ਉਹ 0 ਹੋ ਜਾਏਗਾ, 1 ਬਟਾ A ਆਏਗਾ ਤਾਂ ਵੀ ਉਹ ਚੇਂਜ ਹੋ ਕੇ ਬਦਲ ਜਾਏਗਾ, ਮਾਈਨਸ A ਆਏਗਾ ਤਾਂ ਵੀ ਉਹਦੇ ਗੁਣ ਬਦਲ ਜਾਣਗੇ। ਤੇ ਇਹਦਾ ਗੁਣਾਤਮਕ ਤਤਸਮ ਜਿਹੜਾ ਸਾਡਾ ਹੈ ਉਹ A ਮਤਲਬ 1 ਆਏਗਾ, ਸਿਰਫ ਇੱਕ ਇਹਦਾ ਗੁਣਾਤਮਕ ਤਤਸਮ ਵਿੱਚ ਆਏਗਾ। ਅੱਗੇ ਆ ਗਿਆ ਸਾਡੇ ਕੋਲ ਚੌਥਾ ਕਥਨ, -5/8 ਗੁਣਾ 3/4 ਮਾਈਨਸ 2/3, -5/8 ਗੁਣਾ 3/4 ਮਾਈਨਸ -5/8 ਗੁਣਾ, ਮਤਲਬ ਇਹ ਕਿਹੜਾ, ਹੁਣ ਇਹਦੇ ਵਿੱਚ ਕਿਹੜਾ ਰੂਲ ਅਪਲਾਈ ਹੋਇਆ? ਇੱਥੇ ਮਾਈਨਸ ਹੋ ਰਹੀ ਹੈ, ਇੱਥੇ ਵੀ ਮਾਈਨਸ ਹੈ, ਐਕਸ ਵਾਈ ਦੇ ਨਾਲ ਗੁਣਾ ਹੋ ਰਿਹਾ ਤੇ ਐਕਸ ਜ਼ੈਡ ਦੇ ਨਾਲ ਗੁਣਾ ਹੋ ਰਿਹਾ। ਤੇ ਫਿਰ ਸਾਡੇ ਕੋਲ ਕਿਹੜਾ ਆਏਗਾ? ਘਟਾ ਦੀ ਸਹਿਚਾਰਤਾ ਵਾਲਾ, ਉਹ ਸੌਰੀ, ਘਟਾ ਉੱਪਰ ਵੰਡਕਾਰੀ ਵਾਲਾ। ਆਪਾਂ ਹੁਣੇ ਉੱਪਰ ਕੀਤਾ ਜੋੜ ਉੱਪਰ ਵੰਡਕਾਰੀ, ਘਟਾ ਉੱਪਰ ਵੰਡਕਾਰੀ, ਇਹ ਵੀ ਸਾਡਾ ਆ ਗਿਆ ਡੀ, ਗੁਣਾ ਦੀ ਘਟਾਓ, ਜਿਹੜੀ ਗੁਣਾ ਹੋ ਰਹੀ ਹੈ ਉਹਨਾਂ ਦੀ ਘਟਾਓ ਉੱਪਰ ਵੰਡਕਾਰੀ, ਇਹਨਾਂ ਨੂੰ ਵੰਡ ਕੇ ਇੱਥੇ ਲਿਖ ਦਿੱਤਾ ਗਿਆ, x ਨੂੰ y ਦੇ ਨਾਲ ਤੇ x ਨੂੰ z ਦੇ ਨਾਲ, ਗੁਣਾ ਦੀ ਘਟਾਓ ਉੱਪਰ ਵੰਡਕਾਰੀ। ਪੰਜਵਾਂ ਸਵਾਲ ਕੀ ਕਹਿੰਦਾ ਹੈ? ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਦਾ ਗੁਣਾਤਮਕ ਉਲਟ ਸੰਭਵ ਨਹੀਂ ਹੈ? ਸਿਰਫ ਇਹਨਾਂ ਵਿੱਚ 0 ਹੈ ਜਿਹਦਾ ਗੁਣਾਤਮਕ ਉਲਟ ਸੰਭਵ ਨਹੀਂ ਹੈ, ਬਾਕੀ ਸਾਰਿਆਂ ਦੇ ਉਲਟ ਕੀਤੇ ਜਾ ਸਕਦੇ ਹਨ। ਵਿਕਲਪ ਏ ਆਨਸਰ ਆ ਜਾਏਗਾ। ਹੇਠਾਂ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਦਾ ਗੁਣਾਤਮਕ ਉਲਟ ਸੰਖਿਆ ਖੁਦ ਹੀ ਹੋ ਜਾਂਦੀ ਹੈ? ਇੱਕ ਹੀ ਇੱਕ ਅਜਿਹੀ ਸੰਖਿਆ ਹੈ ਜਿਹਦਾ ਉਲਟ ਬਰਾਬਰ ਹੀ ਰਹਿੰਦਾ ਹੈ, ਤੇ -1 ਤੇ 1 ਇਹਦੇ ਸਹੀ ਜਵਾਬ ਨੇ। ਜਿਹੜਾ ਸਾਨੂੰ ਵਿਕਲਪ ਡੀ ਦਿੱਤਾ, ਉਹਦੇ ਵਿੱਚ ਬੀ ਤੇ ਸੀ ਦੋਨੋਂ ਲਿਖਿਆ ਹੋਇਆ, ਤੇ ਸਾਡਾ ਵਿਕਲਪ ਡੀ ਜਿਹੜਾ ਹੈ ਉਹ ਸਹੀ ਜਵਾਬ ਹੈ। Thank you. ਤੇ ਤੁਸੀਂ ਜਿਹੜੇ ਸਮ ਛੱਡੇ ਹੋਏ ਆ, ਉਹਨਾਂ ਨੂੰ ਖੁਦ ਕਰਨ ਦੀ ਕੋਸ਼ਿਸ਼ ਕਰੋ। ਜੇ ਨਹੀਂ ਸਮਝ ਆਉਂਦਾ ਤਾਂ ਉਹਨੂੰ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ ਤੇ ਉਹ ਤੁਹਾਨੂੰ ਦੁਬਾਰਾ ਸਮਝਾਏ ਜਾਣਗੇ। ਧੰਨਵਾਦ।